ਹੁਣ ਇਹ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀय ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ, ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ, ਔਰ ਉਸ ਤੋਂ ਬਾਅਦ ਐਨ ਮੌਕੇ ਤੇ ਆ ਕੇ ਛੱਡ ਜਾਣਾ, ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਦਾ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ, ਇਹਦਾ ਮੋੜਵਾਂ ਜਵਾਬ ਦੇਣਾ ਚਾਹੀਦਾ ਹੈ। ਲੁਧਿਆਣੇ 'ਚੋਂ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਓਪਰਚੁਨਿਸਟ ਹੈਗੇ ਹੈ ਔਰ ਜਿਹੜੇ ਲੋਕ ਮੌਕਾ ਪ੍ਰਸਤ ਨੇ, ਜਿਹੜੇ ਲੋਕ ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ, ਉਹਨਾਂ ਨੂੰ ਲ- ਲੋਕ ਸਬਕ ਜ਼ਰੂਰ ਸਿਖਾਉਂਦੇ ਨੇ। ਇਹ ਮੈਂ ਸਮਝਦਾ ਕਿ ਜਿਹੜਾ ਬਟਰੇ ਕੀਤਾ ਉਹਨਾਂ ਨੇ, ਪਾਰਟੀ ਨੂੰ ਧੋਖਾ ਦਿੱਤਾ, ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ ਜੰਗ ਹੈ ਤੇ ਲੜਾਈ ਹੈ, ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ। ਮੈਂ ਇਹ ਸਮਝਦਾ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਐਸੇ ਧੋਖੇਬਾਜ਼ਾਂ ਨੂੰ, ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ।
ਵੜਿੰਗ ਸਾਹਿਬ, ਜੇ, ਅ, ਤੁਸੀਂ ਧੋਖੇ ਦੀ ਗੱਲ ਕੀਤੀ, ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗਜ ਹਾਰ ਰਹੇ ਸੀ ਤਾਂ Giddarbaha ਦੇ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ, ਹੁਣ ਤੁਸੀਂ ਉਹਨਾਂ ਨੂੰ ਛੱਡ ਕੇ ਜਾ ਰਹੇ ਹੋ ludhiana?
ਦੇਖੋ Giddarbaha, ਤੁਸੀਂ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣਬੁੱਝ ਕੇ ਕੋਈ ਐਸੇ ਪੁੱਛਣੇ ਹੈ। ਗਿੱਦੜਬਾਹੇ ਦਾ ਜਿਹੜਾ Giddarbaha ਹੈ ਉਹ ਮੇਰਾ ਦਿਲ ਹੈ। raja warring ਕਿਤੇ ਵੀ ਤੁਰਿਆ ਫਿਰੇ, ਉਹਦਾ ਦਿਲ Giddarbaha ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬਾਹੇ ਦੇ ਲੋਕਾਂ ਨੂੰ ਛੱਡਿਆ ਹੈ। ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਵੀ ਮੈਂ ਬਠਿੰਡੇ ਤੋਂ ਚੁਣਾਵ ਲੜਿਆ ਸੀ, ਮੈਂ ਆਲ ਇੰਡੀਆ ਦਾ ਪ੍ਰਧਾਨ ਬਣਿਆ ਸੀ, ਲੋਕ ਕਹਿੰਦੇ raja warring Giddarbaha ਛੱਡ ਗਿਆ। ਲੋਕ ਕਹਿੰਦੇ ਸੀ ਕਿ ਯਾਰ ਹੁਣ ਇਹ ਮੰਤਰੀ ਬਣ ਗਿਆ, ਫਿਰ ਪਤਾ ਨਹੀਂ ਕਿੱਥੇ ਜਾਊਗਾ। Giddarbaha ਮਰਦੇ ਦਮ ਤੱਕ Giddarbaha ਦੇ ਲੋਕਾਂ ਦੇ ਨਾਲ ਰਹੇ ਹਾਂ ਤੇ Giddarbaha ਦੇ ਲੋਕਾਂ ਦੇ ਨਾਲ ਰਹਾਂਗੇ।
ਵੜਿੰਗ ਸਾਹਿਬ, ਬਠਿੰਡਾ ਤੇ ਚਰਚਾ ਤੁਹਾਡੀ ਤਾਂ ਹੋ ਰਹੀ ਸੀ ਕਿਉਂਕਿ ਤੁਸੀਂ ਵੀ ਪਹਿਲਾਂ ਇੱਛਾ ਜ਼ਾਹਿਰ ਕੀਤੀ ਵੀ ਇਸ ਪਿੱਛੇ ਵੀ ਮੇਰੀ ਇੱਛਾ ਹੈ ਕਿ ਹਰਸਿਮਰਤ ਕੌਰ ਬਾਦਲ ਦੇ ਨਾਲ ਮੁਕਾਬਲਾ ਹੋਵੇ, ਲੜਨ ਦਾ ਮੌਕਾ।
ਨਹੀਂ, ਅੱਜ ਅੱਜ
ਦੇਖੋ ਗੱਲ ਉਹ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ, ਮੈਂ ਮੁਕਾਬਲਾ ਕੀਤਾ। ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਿਟਰੇ ਦੇ ਖਿਲਾਫ, ਮੈਂ ਸਮਝਦਾ ਕਿ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ, ਇਹਦਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਹੈ। ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ। ਅਦਰਵਾਈਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੁਣਾਵ ਨਾ ਲੜਿਆ, ਫਿਰ ਪਾਰਟੀ ਨੇ ਕਿਹਾ ਕਿ ਨਹੀਂ, ਹੁਣ ਇਹ ਸੁਨੇਹਾ ਦੇਣ ਦਾ ਮੌਕਾ ਹੈ, ਸੋ ਸੁਨੇਹਾ ਦੇਣ ਦਾ ਮੌਕਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਅੱਜ ਦੋ ਲੀਡਰਾਂ ਦੀਆਂ ਜੱਫੀਆਂ ਪਵਾਈਆਂ, ਤਖਤ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏ ਹੋ, ਕੀ ਮਾਇਨੇ ਖੇਡੇ ਜਾਣ?
ਮੈਂ ਸਮਝਦਾ ਕੋਈ ਮਾਇਨੇ ਨਹੀਂ ਹੈ।